ਸਰਪੰਚੀ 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 ਜਵਾਬ ਮਸ਼ਹੂਰ ਵਾਈਲਟਾ ਠਾ ਠਾ ਹੋ ਗਰ ਰੇ ਅਮੀ ਵੇਖਦੇ ਪਿਤਾ ਨੂੰ ਮਿਲ ਗਈ ਜਿੱਥੇ ਕੁਝ ਨਹੀਂ ਰਹਾ ਮਾਸਰਾਤੀ ਸਰਪੰਚੀ ਚਲਾਨ ਵਾਲੇ ਜੋ ਨੋਟ ਚੁਣ ਲਿਆ ਗਿਆ ਹੈ ਅਮੀ ਵੇਖਦੇ ਪਿਤਾ ਨੂੰ ਚੂ ਚੂ ਹੋ ਗਿਆ ਸਰਪੰਚ ਨਵਾਈ ਸ਼ੋਰੂਨ ਦਾ ਸ਼ੀਸ਼ੇ ਦਾ ਸਰਪੰਚੀ ਮਿਲਣ ਤੋਂ ਬਾਅਦ ਅਮੀਰ ਇੱਕ ਦਾ ਪੂਰਾ ਪਰਿਵਾਰ ਚਲਾਈਆ ਔਰ ਉਸ ਦੇ ਪਿਤਾ ਨੇ ਕਾਇ ਕਿ ਹੁਣ 탑 ਪਿੰਡ ਦੀ ਬੱਲੇ ਬੱਲੇ ਕਰਾਣੀ ਹੈ ਹੁਣ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਜਿਵੇਂ ਇਹਨਾਂ ਨੇ ਚਾਹਦੇ ਤੇ ਸਰਪੰਚੀ ਦੀਆਂ ਚੋਣਾ ਤੇ ਖੜਨ ਦਾ ਐਲਾਨ ਕੀਤਾ ਸੀ ਇਸ ਤੋਂ ਬਾਅਦ ਪੂਰੇ ਪਿੰਡ ਚ ਸਰਬਸਮਤੀ ਨਾਲ ਫੈਸਲਾ ਲੈ ਲਿਆ ਗਿਆ ਕਿ ਅਮੀਰ ਦੇ ਬਾਪੂ ਨੂੰ ਦਿੱਤੀ ਜਾਵੇ ਸਰਪੰਚੇ ਤੁਸੀਂ ਆ피 ਦੇਖ ਲਵੋ ਦੈਨਿਕ ਮੇਲ ਪੰਜਾਬੀ ਟੀਵੀ ਦੇ ਲਈ ਜਤਿੰਦਰਪਾਲ ਖਲੇਰ ਦੀ ਰੂਪਾ ਹੋਰ ਆਪਾਂ ਹਾਲ ਚੁਰ ਆ ਜੋ ਦਾ ਦਿਨ ਨਹੀਂ ਦਾ ਦਿਨ ਅਬ ਬੈਟਰੀ ਦੀ ਬਾਯ ਵਿਹਾਰ ਪਾਓ ਆਪੜ ਪਾ ਲਓ ਯਾਰ

പൈ രീ ദോ മിട്ടോ ਆ ਜਾਓ ਜੀ ਇਹੋ ਹੋ ਗਿਆ ਸੀਤਾ ਨੂੰ ਥੋੜਾ ਜਿਹਾ ਇੱਕੀ ਬਣਾ ਦੇ ਸੈਨੂੰ ਲੈ ਜਾ ਬਤੰਦਰ ਅੰਦਰ ਪਾ ਦੇ ਲਿਆਓ ਲੈ ਲਿਆਓ ਇਹਦੀ ਇਹ ਪਾ ਦੇ ਸੁਆਹ ਨਾ ਰਹਿ ਉੱਚਾ ਸਾਹਿਬ ਹਾਂ ਮਾਦੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ 5 ਸਾਲ ਵਾਸਤੇ ਸੇਵਾ ਦਿੱਤੀ ਤਨਦੇਹੀ ਨਾਲ ਇਹ ਸੇਵਾ ਮੈਂ ਨਿਭਾਉਣੀ ਚਾਹੁੰਨਾ ਨਿਭਾਵਾਂਗਾ ਜਿਵੇਂ ਆਇਆ ਮੰਨ ਦੇ ਵਿੱਚ ਤੁਸੀਂ ਉਹਦੇ ਪਿੰਡ ਦੇ ਮਨ ਚ ਆਇਆ ਮੇਰੇ ਮਨ ਚ ਕੋਈ ਨਹੀਂ ਆਇਆ ਪਿੰਡ ਨੇ ਮੈਨੂੰ ਸੇਵਾ ਦਿੱਤੀ ਇਹ ਮੇਰੇ ਮਨ ਦੀ ਇੱਛਾ ਨਹੀਂ ਇਹ ਵੀ ਮੈਂ ਸਰਪੰਚ ਬਣਿਆ ਸਰਪੰਚ ਮੇਰਾ ਪਿੰਡ ਹੈ ਮੈਂ ਕੋਈ ਸਰਪੰਚ ਨਹੀਂ ਸਰਪੰਚ ਪਿੰਡ ਹੈ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ بیٹے ਨਾਲ ਗੱਲ ਹੋਈ ਉਹਨਾਂ ਨੇ ਕੀ ਕਿਹਾ ਜੇ ਤੁਸੀਂ ਕੀ ਦੱਸਿਆ ਉਹਨਾਂ ਨੂੰ ਵੀ ਪਿੰਡ ਦੇ ਸਾਰੇ ਸਰਪੰਚ ਚੰਨ ਚੰਨ ਬੇਟੇ ਨੇ ਵੀ ਪਿੰਡ ਦਾ ਧੰਨਵਾਦ ਹੀ ਕੀਤਾ ਵੀ ਜੋ ਪਿੰਡ ਨੇ ਸੇਵਾ ਦਿੱਤੀ ਇਹ ਪਿੰਡ ਨਿਵਾਪ ਆਉਣ ਨਿਵਾਵਾਂਗੇ ਪਿੰਡ ਨੂੰ ਨਾਲ ਲੈ ਕੇ ਜੋ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਵੀ ਕੋਈ ਗ੍ਰਾਂਟਾਂ ਆ ਮਾਗਰਾਉਣਗੀਆਂ ਉਹ ਪਿੰਡ ਜਿਵੇਂ ਜਿਵੇਂ ਲੱਗਣਗੀਆਂ ਲਾਵਾਂਗੇ ਜੇ ਕੋਈ ਵੱਧ ਘਾਟ ਹੋਏਗੀ ਤੋਂ ਆਪਣੇ ਕੋਲੋਂ ਪੂਰੀਆਂ ਕਰਾਂਗੇ ਮੈਂ ਤਾਂ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ ਜਿਹੜਾ ਅਤਿਪਾਕ ਏਕੇ ਦੇ ਵਿੱਚ ਜੋ ਪਿਆਰ ਏ ਉਹ ਕਿਤੇ ਨਹੀਂ ਮਿਲਦਾ ਜੋ ਏਕਾ ਹੋਵੇਗਾ ਉੱਥੇ ਸਭ ਕੁਝ ਹੀ ਹੈ ਜਿਸ ਪਰਿਵਾਰ ਦੇ ਵਿੱਚ ਜਿਸ ਪਿੰਡ ਦੇ ਵਿੱਚ ਜਿਸ ਅਤਿਪਾਕ ਏ ਉੱਥੇ ਸਭ ਕੁਝ ਹੈ ਜਿੱਥੇ ਵੈਰ ਵਿਰੋਧ ਦੇ ਉੱਥੇ ਕੁਝ ਨਹੀਂ ਤੁਸੀਂ ਕੀ ਹੋਰ ਵੀ ਪਿੰਡਾਂ ਵਸੀਆਂ ਨੂੰ ਕੀ ਅਪੀਲ ਕਰਨਾ ਚਾਹੋ ਇਸ ਤਰ੍ਹਾਂ ਮੈਂ ਸਭ ਪਿੰਡਾਂ ਨੂੰ ਇਹ ਹੀ ਕਹਿਣਾ ਵੀ ਜਿੱਥੋਂ ਤੱਕ ਵੀ ਹੋ ਸਕੇ ਸਮਤੀ ਕਰਕੇ ਇੱਕ ਨੁਮਾਇੰਦਾ ਇਹੋ ਜਿਹਾ ਚੁਣੋ ਜਿਹੜਾ ਕਿ ਪਿੰਡ ਨੂੰ ਅੱਗੇ ਲੈ ਕੇ ਬਲੰਦੀਆਂ ਤੱਕ ਲਿਜਾ ਸਕੇ ਕਿੰਨੀ ਵੋਟ ਕਿੰਨੀ ਹੈ ਪਿੰਡ ਦੀ ਜੋ ਸਾਡੇ ਪੌਣੇ 400 ਵੋਟ ਹੈ ਕਿਹੜੇ ਕਿਹੜੇ ਕੰਮ ਨਹੀਂ ਜਿਹੜੇ ਵੈਣਦੇ ਨੇ ਪਿੰਡ ਦੇ ਕੰਮ ਤੇ ਬਹੁਤ ਸਾਰੇ ਪੈਣ ਹੈ ਨਾ ਤੇ ਬੱਚਿਆਂ ਦੇ ਖੇਡਣ ਲਈ ਕੋਈ ਇੱਥੇ ਗਰਾਊਂਡ ਹੈ ਨਾ ਕਿਸੇ ਬੀਬੀਆਂ ਦੇ ਜਾਂ ਬੱਚਿਆਂ ਦੇ ਘੇੜਾ ਦੇਣ ਵਾਸਤੇ ਕੋਈ 파ਰਕ ਅਜੇ ਕੰਮ ਬਹੁਤ ਪੈਨੇ ਕਰਨ ਵਾਲੇ ਜਿਹੜੇ ਕਿ ਜੋ ਸਰਕਾਰ ਕੁਛ ਨਾ ਕੁਛ ਦਵੇਗੀ ਤੇ ਕਰਾਂਗੇ ਸਭ ਤੋਂ ਵੱਡਾ ਸਹਿਯੋਗ ਪਿੰਡ ਜੋ ਕੀਨਾ ਦਾ ਰਿਹਾ ਤੁਹਾਨੂੰ ਸਾਰੇ ਪਿੰਡ ਦਾ ਸਹਿਯੋਗ ਹੈ ਮੈਂ ਇੱਕ ਬੰਦੇ ਦਾ ਨਹੀਂ ਕਹਿ ਸਕਦਾ ਇੱਕ ਬੰਦੇ ਨਾਲ ਕਦੇ ਸਮਤੀ ਨਹੀਂ ਹੁੰਦੀ ਇੱਕ ਬੰਦਾ ਕਿਸੇ ਨੂੰ ਕੋਈ ਚੁਣਨ ਵਾਲਾ ਨਹੀਂ ਹੁੰਦਾ ਸਾਰਾ ਪਿੰਡ ਇਕੱਠਾ ਹੋਵੇ ਤੇ ਇੱਕ ਬੰਦੇ ਦੇ ਸਿਰ ਤੇ ਸੇਰਾ ਵੱਜਦਾ ਇੱਕ ਬੰਦਾ ਨਹੀਂ ਬਣ ਸਕਦਾ ਤੁਹਾਨੂੰ ਵੀ ਪ੍ਰਾਊਡ ਫੀਲ ਆ ਕਿਉਂ ਮਸ਼ਹੂਰ ਪਿੰਡਾ ਐਮੀ ਬਿਰਕ ਦੇ ਨਾਮ ਤੇ ਜਿਹੜਾ ਹੈਗਾ ਇਹ ਪੂਰਾ ਪੰਜਾਬ ਵਿੱਚ ਵੀ ਜਿਹੜਾ ਹੈਗਾ ਦਾ ਨਾਮ ਰੌਸ਼ਨ ਹੋਏਗਾ ਸਰਬਸੰਤੀ ਨੂੰ ਨੇ ਪ੍ਰਾਊਡ ਫੀਲ ਤੇ ਵੇਖੋ ਜਦੋਂ ਇੱਕ ਪਿੰਡ ਦਾ ਨਾਮ ਪੰਜਾਬ ਵਿੱਚ ਨਹੀਂ ਸਾਰੇ 90 ਬਲਾਕ ਵਿੱਚ ਨਹੀਂ ਇਕੱਲੇ ਪੰਜਾਬ ਵਿੱਚ ਨਹੀਂ ਇੰਡੀਆ ਵਿੱਚ ਨਹੀਂ ਵਰਲਡ ਦੇ ਵਿੱਚ ਨਾਮ ਹੈ ਪਿੰਡ ਦਾ ਬੇਟੇ ਕਰਕੇ ਲਾ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ ਪੂਰੇ ਵਰਲਡ ਦੇ ਵਿੱਚ ਨਾਮ ਹੈ ਅੱਜ ਕੱਲੇ ਪੰਜਾਬ ਦੇ ਵਿੱਚ ਨਹੀਂ ਪ੍ਰਾਊਡ ਫੀਲ ਤੇ ਹੁੰਦਾ ਹੀ ਹੈ ਜਦੋਂ ਇਥੋਂ ਦਾ ਕਪੜੇ ਹੋਈਏ ਪਹਿਲਾ ਨੰਬਰ ਤਾਂ ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਇਆ ਜਾ ਉਹ ਕੰਮ ਹੋਇਆ ਬਾਕੀ ਪ੍ਰਾਊਡ ਸਾਨੂੰ ਸਾਡੇ ਐਮੀ ਮਿਰਕਾ ਜੀ ਨੇ ਮੇਰਾ ਭਤੀਜਾ ਹੀ ਹੈ ਬੇਟੇ ਦਾ ਤਾਂ ਉਹਨਾਂ ਦੇ ਡੈਡੀ ਜੀ ਨੂੰ ਸਾਰੇ ਪਿੰਡ ਨੇ ਸਨਮਾਨਿਤ ਕੀਤਾ ਹੈ ਬਾਕੀ ਨੌ ਉਹਨਾਂ ਦਾ ਰੋਸ਼ਨ ਹੈ ਪਹਿਲਾਂ ਵੀ ਐਮੀ ਮਿਰਕ ਦਾ ਤੇ ਹੁਣ ਵੀ ਇਹ ਪਿੰਡਲ ਕਰਨਗੇ ਤਾਂ ਹੀ ਸੇ ਕਰਕੇ ਸਰਪ੍ਰਸਤੀ ਇਹਨਾਂ ਤੇ ਕੀਤੀ ਹੈ ਇਹ ਵਧੀਆ ਮਤਲਬ ਕੰਮਕਾਰ ਕਰਨਗੇ ਮੂਰੇ ਹੋ ਕੇ ਜੋ ਵੀ ਕਰਨ ਨਾਲ ਕਰਾਉਣ ਨਾਲ ਇਹ ਖੁਦ ਆਪ ਵੀ ਅੱਗੇ ਵੀ ਪਹਿਲਾਂ ਕੰਮ ਕਰਾਉਂਦੇ ਨੇ ਨਾ ਹੁਣ ਵੀ ਇਸੇ ਕਰਕੇ ਇਹਨਾਂ ਨੂੰ ਸਮਤੀ ਨਾਲ ਸੁਰਤਾ ਵੀ ਜੋ ਕੰਮਕਾਰ ਕਰਨਗੇ ਆਪਦੀ ਮਰਜ਼ੀ ਨਾਲ ਮਤਲਬ ਪਿੰਡ ਦੇਆਂ ਨੂੰ ਨਾਲ ਲੈ ਕੇ ਸਾਰਿਆਂ ਦੇ ਸਹਿਯੋਗ ਨਾਲ ਕਰਨਗੇ ਜੋ ਵੀ ਕੰਮ ਹੋਣਗੇ ਜਿਵੇਂ ਪਾਰਕ ਬਣਨ ਵਾਲਾ ਸਾਡੇ ਪਿੰਡਾ ਗਰਾਊਂਡ ਬਣਨ ਵਾਲਾ ਸਾਡੇ ਪਿੰਡਾ ਐਮੀ ਜਿੰਮ ਜਿੰਮ ਬੱਚਿਆਂ ਵਾਸਤੇ ਜਿੰਮ ਐਮੀ ਨੇ ਖੁਦ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਸਾਚਾ ਜੀ ਜਿੰਮ ਵਾਸਤੇ ਜਗ੍ਹਾ ਲੈ ਦਿਓ ਤੇ ਜਮਾ ਜਮਾ ਦਾ ਸਮਾਨ ਰੱਖ ਕੇ ਦੇਉਂਗਾ ਮੈਂ ਤੁਹਾਨੂੰ ਜਮਾ ਬੱਚਿਆਂ ਵਾਤੇ ਜਮਾ ਅਸੀਂ ਹੁਣ ਮੈਂ 20 ਵਿਰਕ ਨੂੰ ਕਹਾਂਗਾ ਵੀ ਬੇਟਾ ਹੁਣ ਤੇਰੇ ਡੈਡੀ ਨੂੰ ਸਰਪੰਚ ਬਣਾਤਾ ਤੇ ਮੈਨੂੰ ਜਮਾ ਦਾ ਸਮਾਨ ਲੈ ਕੇ ਦੇ ਤੇ ਜਮਾ ਦਾ ਸਮਾਨ ਵੀ ਰਖਵਾਵਾਂਗੇ ਤੂੰ ਆ ਬਾਕੀ ਜਿਵੇਂ ਵੀ ਹੋਗਾ ਸਾਰੇ ਕੰਮ ਪਿੰਡ ਦੇ ਵਧੀਆ ਕਰਵਾਵਾਂਗੇ ਜੇ ਸਾਰੇ ਪੰਚਾਇਤ ਰਲ ਕੇ ਜਿੰਨੇ ਪਿੰਡ ਚ ਜਿਹੜੇ ਹੈਗੇ ਪਾਰਟੀ ਦੇ ਤਾਂ ਸਾਰੇ ਦੇ ਨੁਮਾਇੰਦੇ ਨੇ ਜਿਵੇਂ ਕਾਂਗਰਸ ਹੋ ਗਿਆ ਅਕਾਲੀ ਹੋ ਗਿਆ ਆਪ ਹੋਇਆ ਫਿਰ ਵੀ ਸਰਮਸਮਤੀ ਹੋਈ ਹੈ ਬਹੁਤ ਵੱਡੀ ਗੱਲ ਹੈ ਹਾ ਜੀ ਹਾ ਜੇ ਕਿਸੇ ਨੇ ਕੋਈ ਇਤਰਾਜ ਨਹੀਂ ਜੀ ਕੀਤਾ ਹੈਗਾ ਸਾਰੇ ਪਾਰਟੀਆਂ ਇਕੱਠੀਆਂ ਨੇ ਜੀ ਕੋਈ ਨਹੀਂ ਜੀ ਸਾਡੇ ਪਿੰਡ ਚ ਪਾਰਟੀ ਬਾਜੀ ਨਹੀਂ ਮਤਲਬ ਇੱਕ ਪਰਿਵਾਰ ਦੇ ਤੌਰ ਤੇ ਚੱਲਦੇ ਨੇ ਜੀ ਸਰ ਕੀ ਲੱਗਦਾ ਜੇ ਸਾਰੀ ਇਸ ਤਰ੍ਹਾਂ ਤੁਹਾਡੇ ਪਿੰਡ ਵਾਂਗੂ ਸੋਚਣਾ ਤਾਂ ਵੀ ਲੜਾਈਆਂ ਤਾਂ ਹੋਣਗੀਆਂ ਨਹੀਂ ਤੇ ਪਿਆਰ ਵੀ ਵਧੇਗਾ ਹਾ ਜੀ ਪਹਿਲਾ ਸਾਰੇ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਵੀ ਸਾਰੇ ਸਰਬਸੰਮਤੀ ਨਾਲ ਸੁਣੋ ਕੋਈ ਲੜਾਈ ਨਾ ਹੋਵੇ ਕੋਈ ਝਗੜਾ ਨਾ ਹੋਵੇ ਐਵੇਂ ਵੱਡ ਟੋਕ ਕਰਕੇ ਕੋਈ ਜੇਲ੍ਹ ਚ ਚਲੇ ਜਾਂਦਾ ਕੋਈ ਕਿਤੇ ਤੁਰ ਜਾਂਦਾ ਦੇ ਕੋਈ ਨਸ਼ੇ ਕਰਦੇ ਨੇ ਕੋਈ ਚਰਾਬਾ ਪੀਉਂਦੇ ਨੇ ਜੋ ਹੋਰ ਗਲਤੀ ਹੈ ਜੀ ਫਿਰ ਨਸ਼ਾ ਵੱਧਦਾ ਜੀ ਇਸ ਕਰਕੇ ਜੇ ਸਰਪੰਚੀ ਹੋ ਜੇ ਬਹੁਤ ਵਧੀਆ ਗੱਲ ਹੈ ਜੀ ਸਾਰੇ ਪਿੰਡ ਵਾਲੇ ਬੇਨਤੀ ਹੈ ਵੀ ਸਰਪੰਚੀ ਕਰੋ ਧੰਨਵਾਦ ਜੀ ਹਾਂਜੀ ਪਹਿਲਾਂ ਤਾਂ ਹੋਇਆ ਜੀ ਕਾ ਖਾਲਸਾ ਵੈਕ ਜੀ ਕੀ ਫਤਿਹ ਮੈਂ ਵੇਖੋ ਇਹ ਅਸੀਂ ਬਹੁਤ ਹੀ ਵਧੀਆ ਮਹਿਸੂਸ ਕਰਦੇ ਹਾਂ ਵੇਖੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਸਰਪੰਚ ਜੋ ਬਣਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਕਲੇਸ਼ ਕਿਸੇ ਵੀ ਤਰ੍ਹਾਂ ਅਸੀਂ ਸਾਡੀ ਉਹ ਵੀ ਸਹਿਮਤੀ ਵਾਲੇ ਕੰਮ ਹੁੰਦਾ ਹੈ ਤੇ ਬਾਕੀ ਰਹੇ ਹੁਣ ਸਹਿਮਤੀ ਜਿਹੜੀ ਸਾਡੇ ਵੀਰ ਗੁਰਚਰਨ ਸਿੰਘ ਜੀ ਇਹਨਾਂ ਦਾ ਬਹੁਤ ਹੱਥਾਂ ਵਿੱਚ ਇਹਨਾਂ ਨੇ ਅੱਗੇ ਹੋ ਕੇ ਸਾਰੇ ਨੂੰ ਪ੍ਰੇਰਿਆ ਤੇ ਬਾਕੀ ਐਵੇਂ ਵੀ ਜੇ ਵੇਖੋ ਆਪਾਂ ਸਰਕਾਰਾਂ ਨੂੰ ਦੋਸ਼ ਦਿੰਨੇ ਆ ਪਹਿਲਾਂ ਆਪਣੇ ਘਰ ਤੋਂ ਸੁਧਾਰ ਕਰਨਾ ਜ਼ਰੂਰੀ ਏ ਤੇ ਅਸੀਂ ਮਹਿਸੂਸ ਕਰਦੇ ਆ ਇਸ ਗੱਲ ਨੂੰ ਪ੍ਰਾਊਡ ਫੀਲ ਕਰਦੇ ਆ ਵੀ ਸਾਡੇ ਪਿੰਡ ਦਾ ਸਰਪੰਚ ਜੋ ਬਣੇ ਨੇ ਸਾਡੇ ਚਾਚਾ ਜੀ ਨੇ ਖੁਦ ਤੇ ਜੋ ਐਮੀ ਵੀਰਕ ਜੀ ਨੇ ਉਹ ਸਾਡੇ ਮਾਪਦੇ ਮੇਰਾ ਦਿਹੋਰੀ ਹੈ ਮੈਂ ਮਾਸੀ ਵੀ ਲੱਗਦੀ ਆ ਤੇ ਪਰਜਾਈ ਵੀ ਲੱਗਦੀ ਆ ਤੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਇਸ ਦਾ ਤੇ ਕਿੰਨੇ ਟਾਈਮ ਤੋਂ ਸਰਬਸੰਮਤੀ ਹੋ ਰਹੀ ਹੈ ਜਿਵੇਂ ਪਿੰਡ ਦੇ ਤੁਸੀਂ ਕਹ ਰਹੇ ਵੀ ਚੋਣੇ ਇਹ ਜੀ ਪਹਿਲੀ ਵਾਰ ਹੋਈ ਹੈ ਅੱਛਾ ਹਾਂਜੀ ਪਹਿਲੀ ਵਾਰ ਹੋਈ ਹੈ ਤੇ ਬਾਕੀ ਪਹਿਲਾਂ ਵੀ ਜੋ ਸਾਡੇ ਇੱਥੇ ਸਰਪੰਚ ਬਣਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੈਰ-ਵਿਰ ਉਹ ਕਿਸੇ ਵੀ ਤਰ੍ਹਾਂ ਦਾ ਨਹੀਂ ਸਭ ਮਿਲ ਕੇ ਚੱਲਦੇ ਨੇ ਇਹ ਮਨ ਦੇ ਵਿੱਚ ਕਿਵੇਂ ਆਇਆ ਕਿ ਸਰਬਸੰਮਤੀ ਨਾਲ ਚੋਣਾਂ ਜਾਣਾ ਚਾਹੀਦਾ ਇਹ ਵੇਖੋ ਜੀ ਨਗਰ ਦਾ ਹੀ ਫੈਸਲਾ ਸੀ ਤੇ ਉਹਨਾਂ ਨੇ ਇਹ ਮਾਨ ਬਖਸ਼ਿਆ ਜੋ ਨਗਰ ਨੇ ਬਖਸ਼ਿਆ ਇਕੱਲਾ ਤਾਂ ਕੋਈ ਵੀ ਸਮਰੱਥ ਨਹੀਂ ਹੁੰਦਾ ਤੇ ਨਗਰ ਦੇ ਨਾਲ ਹੀ ਅਸੀਂ ਵੱਡੇ ਹੋਏ ਹਾਂ ਤੇ ਸਾਡੇ ਚਾਚਾ ਜੀ ਜਿਹੜੇ ਨੇ ਅੱਗੇ ਆਏ ਨੇ ਤੇ ਇਹ ਵੇਖੋ ਅੱਜ ਸਰਪੰਚ ਬਣ ਕੇ ਨਹੀਂ ਇਹ ਪਹਿਲਾਂ ਤੋਂ ਵੀ ਇਹਨਾਂ ਦਾ ਇਹ ਧਰਮ ਹੈ ਵੀ ਜੋ ਵੀ ਇਹ ਕੰਮ ਨਗਰ ਦੇ ਵਿੱਚ ਕਰਦੇ ਨੇ ਵੀ ਅੱਗੇ ਹੋ ਕੇ ਕਰਦੇ ਨੇ ਸਭ ਤੋਂ ਪਹਿਲੇ ਇਹਨਾਂ ਦੀ ਹੁੰਦੀ ਹੈ ਤੇ ਹੁਣ ਤਾਂ ਸਰਪੰਚ ਨੇ ਹੁਣ ਤਾਂ ਵੇਖੋ ਕਰਨੀ ਗਈ ਕਰਨੀ ਬਤੌਰ ਐਮਈਬੋਟ ਦੇ ਫੈਮਿਲੀ ਮੈਂਬਰ ਤੁਸੀਂ ਕਿੰਨਾ ਕੁ ਕੋ ਕੋ ਅਸੀਂ ਤਾਂ ਜਿਵੇਂ ਖੋ ਸਾਡੇ ਘਰ ਦੇ ਵਿੱਚ ਇੱਕ ਚਰਾਗ ਜਿਹੜਾ ਵੀ ਉਹਨੇ ਇਹਨੇ ਆਰਵਰਡ ਦੇ ਵਿੱਚ ਹੀ ਉਹਨਾਂ ਨੇ ਇੱਕ ਨਾਰੋਸ਼ਨ ਕੀਤਾ ਤੇ ਉਹਦੇ ਵਿੱਚ ਸਾਨੂੰ ਪਰਿਵਾਰ ਨੂੰ ਤਾਂ ਨਗਰ ਨੂੰ ਮੈਂ ਮਹਿਸੂਸ ਕਰਦਾ ਐ ਇਸ ਗੱਲ ਤੇ ਮਾਣ ਕਰਦਾ ਐ ਤੇ ਅਸੀਂ ਤਾਂ ਉਹਨਾਂ ਦੇ ਘਰ ਦੇ ਮੈਂਬਰ ਆ ਕਿਵੇਂ ਮੰਚ ਆਇਆ ਜਿਹੜਾ ਹੈਗਾ ਜ਼ਿਆਦਾਤਰ ਪਿੰਡਾਂ 'ਚ ਲੜਾਈਆਂ ਹੋ ਰਹੀਆਂ ਨੇ ਪਰਚੇ ਦਰਜ ਹੋ ਰਹੇ ਨੇ ਤੁਹਾਡੇ ਮੰਚ ਕਿਵੇਂ ਆਇਆ ਵੀ ਸਰਪੰਚ ਜੀ ਦੇਖੋ ਜਿਹੜੀਆਂ ਲੜਾਈ ਝਗੜੇ ਹੋ ਰਹੇ ਨੇ ਇਹਦੀ ਵੀ ਅਸੀਂ ਮਤਲਬ ਇੱਕ ਸਖਤ ਨਿੰਦਾ ਕਰਦੇ ਹਾਂ ਉਹ ਚੀਜ਼ਾਂ ਠੀਕ ਨਹੀਂ ਹੈ ਪਰ ਸਾਡੇ ਨਗਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਬਹੁਤ ਹੀ ਸਲਾਘਾਯੋਗ ਕਦਮ ਚੱਕਿਆ ਜਿਹੜਾ ਕਿ ਸਮਤੀ ਨਾਲ ਪਿੰਡ ਦੇ ਵਿੱਚ ਪੰਚਾਇਤ ਚੁਣੀ ਗਈ ਔਰ ਮੈਂ ਬਹੁਤ ਨਗਰ ਦਾ ਧੰਨਵਾਦ ਕਰਦਾ ਇਸ ਚੀਜ਼ ਦੇ ਉੱਤੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਅਸੀਂ ਇਹ ਵੀ ਕਵਾਂਗੇ ਕਿ ਹਰ ਨਗਰ ਨੂੰ ਮਤਲਬ ਇਸ ਕਦਮ ਦੇ ਉੱਤੇ ਉੱਠਣਾ ਚਾਹੀਦਾ ਔਰ ਇਹ ਵਧੀਆ ਕਰਨ ਲੈਣੇ ਚਾਹੀਦੇ ਨੇ ਐਮੀਵਿਰਕ ਦਾ ਪਿੰਡ ਆ ਕਿੰਨਾ ਕਿ ਪ੍ਰਾਊਡ ਫੀਲ ਹੁੰਦਾ ਇਸ ਪਿੰਡ ਨੇ ਦੇਖੋ ਜਦੋਂ ਅਸੀਂ ਤਕਰੀਬਨ ਬਾਹਰ ਕਿਤੇ ਵੀ ਜਾਂਦੇ ਆ ਕਿਸੇ ਨੂੰ ਅਸੀਂ ਆਪਣਾ ਕੋਈ ਮੀਟਿੰਗ ਹੁੰਦੀ ਹੈ ਜਾਂ ਕਿਤੇ ਕੁਝ ਵੀ ਹੁੰਦਾ ਹੈ ਤਾਂ ਜਦੋਂ ਅਸੀਂ ਆਪਣੇ ਪਿੰਡ ਦਾ ਨਾਮ ਲੈਂਦੇ ਆ ਸਾਨੂੰ ਹਰੇਕ ਉੱਥੇ ਐਂ ਕਹਿੰਦਾ ਜੀ ਐਮੀਵਿਰਕ ਦਾ ਪਿੰਡ ਆ ਸਾਨੂੰ ਬਹੁਤ ਪ੍ਰਾਊਡ ਹੁੰਦਾ ਔਰ ਅਸੀਂ ਉੱਥੇ ਬਹੁਤ ਮਤਲਬ ਸਹੀ ਆਪਣੇ ਸਹੀ ਢੰਗ ਨਾਲ ਕਰਦੇ ਆ ਕਿ ਹਾਂ ਜੀ ਸਾਡੇ ਪਿੰਡ ਦੇ ਨੇ ਸਾਨੂੰ ਪ੍ਰਾਊਡ ਐ ਸਟਾਰ ਨੇ ਇੱਕ ਬਹੁਤ ਵਧੀਆ ਔਰ ਅੱਜ ਹੋਰ ਪ੍ਰਾਊਡ ਫੀਲ ਆ ਜੋ ਸਰਬਸੰਤ ਹੀ ਨੇ ਹਾਂਜੀ ਸਰ ਅਸੀਂ ਇਸ ਚੀਜ਼ ਦੇ ਉੱਤੇ ਵੀ ਬਹੁਤ ਪ੍ਰਾਊਡ ਫੀਲ ਕਰਦੇ ਆਂ ਕਿ ਸਾਡੇ ਨਗਰ ਦਾ ਹੋਰ ਵੀ ਨਾਮ ਹੋਣਾ ਹੈ ਔਰ ਇਹਦੇ ਨਾਲ ਸਾਡੇ ਐਮੀ ਬੀਰ ਕਬੀਰ ਜੀ ਨੂੰ ਵੀ ਕਾਫੀ ਜਿਹੜਾ ਉਹਨੂੰ ਵੀ ਮਾਣ ਮਿਲਣਾ ਹੋਰ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਠੀਕ ਹੈ ਜੀ ਥੋੜੀ ਆਵਾਜ਼ ਨਾਲ ਤੇ ਹੋਰ ਜਿਹੜੇ ਹੈਗੇ ਨੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ ਤੁਸੀਂ ਲੈ ਕੇ ਚੱਲੋਗੇ ਕਿ ਤੁਸੀਂ ਵੀ ਨੋਜਵਾਨ ਉਹ ਦੇਖੋ ਜੀ ਪਹਿਲ ਦੇ ਅਧਾਰ ਤੇ ਤਾਂ ਹੀ ਪਹਿਲਾਂ ਤਾਂ ਜੋ ਪਿੰਡ 'ਚ ਜੋ ਨਹੀਂ ਹੋਇਆ ਉਹ ਹੀ ਕਰਾਂਗੇ ਜਿਵੇਂ ਪਿੰਡ ਦੀ ਫਿਰਨੀ ਜਿਹੜੀ ਹੈ ਉਹ ਕੱਚੀ ਹੈ ਜਿਵੇਂ ਸੜਕਾਂ ਦੇ ਆਲੇ ਦੁਆਲੇ ਮਤਲਬ ਨਹੀਂ ਪੈਂਦਾ ਤਾਂ ਐਡਾ ਵਧੀਆ ਉਹ ਹੈ ਨਹੀਂ ਕਿ ਉੱਥੋਂ ਕੋਈ ਸਾਧਨ ਚੰਗੀ ਤਰ੍ਹਾਂ ਲੰਘ ਸਕੇ ਉਹ ਫਿਰਨੀ ਪੱਕੀ ਹੋਣੀ ਚਾਹੀਦੀ ਹੈ ਬਾਕੀ ਗਰਾਊਂਡ ਦਾ ਕੰਮ ਹੋਣਾ ਚਾਹੀਦਾ ਤਾਇਆ ਜੀ ਨੇ ਪਹਿਲਾਂ ਦੱਸਿਆ ਹੀ ਤੁਹਾਨੂੰ ਸਾਰੇ ਕੰਮ ਉਹਨੇ ਬਾਕੀ ਉਹ ਵੀ ਜੇ ਕੋਈ ਪਹਿਲਾਂ ਵੀ ਕੁਝ ਨਹੀਂ ਸੀ ਮਤਲਬ ਕਿ ਗ੍ਰਾਂਟ ਵਗੈਰਾ ਆਉਂਦੀ ਤਾਂ ਤਾਇਆ ਜੀ ਕੋਲੋਂ ਜਿਵੇਂ ਇਹਨਾਂ ਨੇ ਸਕੂਲ 'ਤੇ ਰੰਗ ਰੋਗਨ ਕਰਾਇਆ ਮਤਲਬ ਕਿ ਕੋਲੋਂ ਵੀ ਕਰਾਉਂਦੇ ਰਹਿੰਦੇ ਨੇ ਕੰਮ ਹੁਣ ਤਾਂ ਖੁਦ ਸਰਪੰਚ ਨੇ ਫਿਰ ਸਾਰਾ ਕੁਰਸੀ ਅੱਗੇ ਹੋ ਕੇ ਚੱਲ ਪਈ ਪਹਿਲੀ ਤਾਂ ਮਤਲਬ ਪਿੰਡ ਦੇ ਸੁਧਾਰ ਲਈ ਜਿਹੜਾ ਹੈਗਾ ਅੱਗੇ ਰਹੇ ਬਿਲਕੁਲ ਬਿਲਕੁਲ ਇਸ ਤੋਂ ਕੋਈ ਦੂਰ ਹੈ ਨਹੀਂ ਗੱਲ ਇਹਨਾਂ ਨੇ ਜੋ ਵੀ ਕੀਤਾ ਅੱਗੇ ਹੋ ਕੇ ਕੀਤਾ ਪਿੰਡ ਦੇ ਭਲੇ ਲਈ ਕੀਤਾ ਸਾਰਾ